ਉੱਚੀ ਛੱਡ ਕੇ ਜੈਕਾਰਾ ਸਿੰਘ ਸੂਰਮਾ,
ਉਹ ਤੋਪਾਂ ਟੈਂਕਾਂ ਮੂਹਰੇ ਡਟਿਆ ਆ।
ਉੱਚੀ ਛੱਡ ਕੇ ਜੈਕਾਰੇ ਸਿੰਘ ਸੂਰਮਾ,
ਉਹ ਤੋਪਾਂ ਟੈਂਕਾਂ ਮੂਹਰੇ ਡਟਿਆ ਆ।
ਉਹਦੇ ਮੱਥੇ ਚੜੀਆਂ ਲਾਲੀਆਂ,
ਉਹ ਰਹੇ ਨੇਤਰ ਅੱਗ ਬਰਸਾ।
ਚੜਿਆ ਭਾਈ ਅਮਰੀਕ ਸਿੰਘ ਸ਼ੇਰਨੀ,
ਉਹ ਲੈ ਗਏ ਲੜਨ ਮਰਨ ਦਾ ਚਾਅ।
ਉੱਥੇ ਤੜ ਤੜ ਚੱਲੀਆਂ ਗੋਲੀਆਂ, ਤੜ ਤੜ ਚੱਲੀਆਂ ਗੋਲੀਆਂ,
ਉਹ ਤੋਪਾਂ ਟੈਂਕਾਂ ਦਿੱਤੀ ਧਰਤ ਹਲਾ।
ਖੂਨੀ ਹੋਲੀ ਖੇਡ ਕੌਮੀ ਪਰਵਾਨਿਆਂ,
ਉਹ ਰਣ ਵਿੱਚ ਦਿੱਤੀ ਪਰ ਲੋਲਿਆ।
ਮਾਰ ਸੈਂਕੜੇ ਜਵਾਨ ਸਿੰਘ ਡਿੱਗਦੇ,
ਉਹ ਮੁੜ ਗਏ ਚਮਕੌਰ ਦਰਹਾ।
ਲਹੂ ਲਾਲ ਦਾ ਸਰੋਵਰ ਹੋ ਗਿਆ। ਹਾਂ ਹਾਂ, ਲਹੂ ਲਾਲ ਦਾ ਸਰੋਵਰ ਹੋ ਗਿਆ।
ਔਰ ਐਸੇ ਵਗੇ ਖੂਨੀ ਦਰਿਆ, ਐਸੇ ਵਗੇ ਖੂਨੀ ਦਰਿਆ।
ਰੂਹ ਮੁੜ ਕੇ ਸ਼ਹੀਦ ਦੀਪ ਸਿੰਘ ਦੀ,
ਉਹ ਲੱਖਾਂ ਵੈਰੀਆਂ ਨੇ ਲਈ ਜਿਉਂ ਟਕਾ।
ਜੱਗਾ ਛਲਣੀ ਹੋ ਕੇ ਸੂਰਮਾ, ਛਲਣੀ ਹੋ ਕੇ ਸੂਰਮਾ,
ਉਹ ਬੋਲ ਗਿਆ ਨਾਲ ਸੀਸ ਦੇ ਨਭਾ।
ਗੁਰਮੁਖ ਵੀਹ ਸਦੀ ਵਿੱਚ ਸੂਰਮਾ,
ਉਹ ਨਾਮ ਕੌਮ ਦਾ ਗਿਆ ਚਮਕਾ।
ਨਾਮ ਕੌਮ ਦਾ ਗਿਆ ਚਮਕਾ।
मर्द जो कहते हैं करके दिखा देते हैं। ਸੂਰਬੀਰ ਬਚਨ ਕੇ ਬਲੀ ਦੇ ਵਾਕਾਂ ਅਨੁਸਾਰ ਛੇ ਜੂਨ ਵਾਲੇ ਦਿਨ ਭਾਈ ਅਮਰੀਕ ਸਿੰਘ, ਬਾਬਾ ਥਾਰਾ ਸਿੰਘ ਔਰ ਮਰਦੇ ਮੁਜਾਹਿਦ ਬਾਬਾ ਕੌਮ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹ ਧਰਮ ਦੀ ਜੰਗ ਲੜ ਕੇ ਸ਼ਹਾਦਤ ਦਾ ਜਾਮ ਉਹਨਾਂ ਨੇ ਪੀਤਾ ਹੈ। ਔਰ ਨਾਲ ਦੇ ਨਾਲ ਬਹੁਤ ਭਾਰੀ ਜ਼ੁਲਮ ਹੋਵੇ, ਛੋਟੇ ਛੋਟੇ ਬੱਚੇ ਪਾਣੀ ਵਿਲਕਦੇ ਰਹੇ, ਪਰ ਫੌਜੀਆਂ ਨੇ ਗੋਲੀਆਂ ਮਾਰ ਮਾਰ ਕੇ ਮਾਵਾਂ ਦੇ ਸਾਹਮਣੇ ਛੋਟੇ ਛੋਟੇ ਬੱਚੇ ਵੀ ਕਿਤੇ ਗੋਲੀਆਂ ਮਾਰ ਕੇ, ਕਿਤੇ ਕੰਧਾਂ ਨਾਲ ਟਪਕਾ ਟਪਕਾ ਕੇ ਸਿਰ ਪਾੜ ਕੇ ਉਹਨਾਂ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਬਹੁਤ ਸਾਰੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ, ਬਹੁਤ ਕੁਝ ਹੋਇਆ ਹੈ। ਸਾਡਾ ਇਹ ਖੂਨੀ ਸਾਕਾ ਹੈ, ਇਹ ਸਾਨੂੰ ਕਦੇ ਭੁੱਲਣਾ ਨਹੀਂ ਚਾਹੀਦਾ ਔਰ ਭੁੱਲਦਾ ਵੀ ਨਹੀਂ। ਮੈਂ ਖਾਸ ਕਰਕੇ ਨੌਜਵਾਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਯਾਦ ਕਰਕੇ ਸੰਗਤਾਂ ਦੇ ਦਰਸ਼ਨ ਕਰਵਾਏ ਹਨ। ਇਤਿਹਾਸ ਕਹਿਣ ਵਾਸਤੇ ਲੰਮਾ ਸਮਾਂ ਚਾਹੀਦਾ ਹੈ ਔਰ ਜਿੰਨਾ ਕੁ ਸਮਾਂ ਦਿੱਤਾ, ਮੈਨੂੰ ਪਹਿਲਾਂ ਅੱਧਾ ਘੰਟਾ ਆਖਿਆ ਸੀ, ਬਾਅਦ ਵਿੱਚ ਸਾਢੇ ਅੱਠ ਵਜੇ ਤੱਕ ਮੈਨੂੰ ਆਖਿਆ ਗਿਆ ਸੀ, ਮੈਂ ਉਹਦੇ ਵਿੱਚ ਰਹਿ ਕੇ ਹੀ ਤੁਹਾਡੇ ਕੋਲ ਖਿਮਾ ਮੰਗ ਰਿਹਾ। ਭਾਈ ਪੂਰਨ ਸਿੰਘ ਜੀ, ਵੀਰ ਫਤਿਹ ਸਿੰਘ ਜੀ ਜਿਨ੍ਹਾਂ ਨੇ ਯਾਦ ਕੀਤਾ, ਸਮੁੱਚੀ ਕਮੇਟੀ ਔਰ ਸਾਡੇ ਬਹੁਤ ਪਿਆਰ ਵਾਲੇ ਸਰਦਾਰ ਸਤਨਾਮ ਸਿੰਘ ਜੀ ਮਾਂਗੇਵਾਲ, ਉਹਨਾਂ ਦਾ ਧੰਨਵਾਦ। ਤੇ ਕਾਕਾ ਜੀ ਸਾਡੇ ਦੇ ਮਾਸੀ ਜੀ, ਸਾਰੇ ਪਰਿਵਾਰਾਂ ਦਾ ਧੰਨਵਾਦ। ਇਹ ਅਗਲੇ ਸੱਤ ਤਰੀਕ ਨੂੰ ਤੁਹਾਡੇ ਨਗਰ ਵਿੱਚ ਦੂਸਰੇ ਗੁਰੂ ਘਰ ਖੁੱਲੇ ਸਮੇਂ ਰਾਹੀਂ ਉੱਥੇ ਜਥਾ ਵਿਚਾਰਾਂ ਕਰੇਗਾ। ਸੋ ਜਿਹੜੀ ਸੰਗਤ ਉੱਥੇ ਪਹੁੰਚ ਸਕਦੀ ਹੋਵੇ ਉਹ ਲਾਹਾ ਲੈ ਸਕਦੀ ਹੈ। ਸੋ ਇਹਨਾਂ ਕੁ ਕਹਿੰਦੇ ਅਸੀਂ ਖਿਮਾ ਦੇ ਜਾਚਕ ਹਾਂ। ਰਾਜੂ ਵੀਰ ਜੀ ਫਤੂ ਢਿੰਗੇ ਤੋਂ, ਸਾਰਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ, ਕੋਟਨ ਕੋਟ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ।